ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਪੇਂਟ ਕਰਨਾ ਦੱਸਦੇ ਹਾਂ। ਦੇਖੋ, ਇਹ ਆਪਾਂ ਕਲਰ ਲਏ ਹੋਏ ਆ। ਇਹ ਪੀਲਾ ਗੋਲਡਨ ਕਲਰ ਹੈ ਜੀ, ਇਹ ਵਾਈਟ ਕਲਰ ਹੈ, ਇਹ ਗ੍ਰੀਨ ਹੈ, ਇਹ ਬਲੈਕ ਹੈ, ਇਹ ਹੈਗਾ ਪਿੰਕ ਕਲਰ। ਚਲੋ ਜੀ, ਆਪਾਂ ਬਣਾਉਣਾ ਤੁਹਾਨੂੰ ਦੱਸਦੇ ਹਾਂ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਵੀਡੀਓ ਨੂੰ ਐਂਡ ਤੱਕ ਵੇਖਣਾ, ਚੈਨਲ ਨੂੰ ਕਰਨਾ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਉਣਾ। ਦੇਖੋ, ਇਹ ਬਾਂਹ ਦਾ ਡਿਜ਼ਾਈਨ ਬਣਾਉਣੇ ਆ ਆਪਾਂ। ਇਹ ਅਸੀਂ ਫਰੇਮ ਲਾਇਆ ਹੋਇਆ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਦੇਖੋ, ਜਿਹੜੀਆਂ ਆਪਾਂ ਪਹਿਲਾਂ ਕਲੀਆਂ ਬਣਾਉਣੀਆਂ, ਉੱਥੇ ਆਪਾਂ ਲਾਵਾਂਗੇ ਪਹਿਲਾਂ ਯੈਲੋ ਕਲਰ ਲਿਆ ਆਪਾਂ। ਇਹ ਤੁਸੀਂ ਗੋਲ ਬੁਰਸ਼ ਨਾਲ ਹੀ ਤੁਸੀਂ ਬਣਾ ਸਕਦੇ ਹੋ। ਊਂ ਦੋ ਵਾਰੀ ਕਲਰ, ਇੱਕ ਬੁਰਸ਼ 'ਤੇ, ਫਲਾਈਟ ਬੁਰਸ਼ 'ਤੇ ਦੋ ਵਾਰੀ ਕਲਰ, ਇੱਕ ਪਾਸੇ ਯੈਲੋ ਅਤੇ ਵਾਈਟ ਲਾ ਕੇ ਵੀ ਇਹ ਬਣਦੀਆਂ ਹੀ ਹੈ। ਅਤੇ ਜੇ ਕਿਸੇ ਤੋਂ ਉਵੇਂ ਨਹੀਂ ਬਣਦੀਆਂ ਤਾਂ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਦੇਖੋ, ਤੁਹਾਨੂੰ ਦੱਸਦੇ ਹਾਂ, ਇਹ ਬਹੁਤ ਹੀ ਸੌਖਾ ਡਿਜ਼ਾਈਨ ਹੈ। ਇਹ ਸੌਖੇ ਤਰੀਕੇ ਨਾਲ ਤੁਸੀਂ ਇਹ ਬਣਾ ਸਕਦੇ ਹੋ, ਜੇ ਉਵੇਂ ਨਹੀਂ ਬਣਦਾ ਦੋ ਇੱਕ ਬੁਰਸ਼ 'ਤੇ ਦੋ ਕਲਰ ਲਾ ਕੇ। ਹੁਣ ਆਪਾਂ ਪਿੰਕ ਕਲਰ ਲਵਾਂਗੇ। ਬੁਰਸ਼ ਆਪਾਂ ਸਾਫ਼ ਕਰ ਲਿਆ ਧੋ ਕੇ। ਇਹਨੂੰ ਵੀ ਉਸੇ ਤਰ੍ਹਾਂ ਹੀ ਆਪਾਂ ਬਣਾ ਲੈਣਾ। ਹੁਣ ਆਪਾਂ ਇੱਕ ਇੱਥੇ ਬਣਾਵਾਂਗੇ। ਇਹਨੂੰ ਸੁੱਕਣ ਦੇ, ਫਿਰ ਆਪਾਂ ਤੁਹਾਨੂੰ ਇਹ 'ਤੇ ਬਣਾ ਕੇ ਦੱਸਾਂਗੇ। ਹੁਣ ਆਪਾਂ ਪੱਤੀਆਂ ਬਣਾਉਣੇ ਆ। ਦੇਖੋ, ਛੋਟੀਆਂ ਪੱਤੀਆਂ ਬਣਾਵਾਂਗੇ, ਤੁਸੀਂ ਵੱਡੀਆਂ ਵੀ ਬਣਾ ਸਕਦੇ। ਇਸ ਤਰ੍ਹਾਂ ਆਪਾਂ ਪੱਤੀਆਂ ਬਣਾ ਲੈਣੀਆਂ, ਉਹ ਬਣਾ ਲੈਂਦੇ ਆਪਾਂ। ਕਿਤੇ ਆਪਾਂ ਇਸ ਤਰ੍ਹਾਂ ਬਣਾ ਲੈਣੀ, ਕਿਤੇ ਆਪਾਂ ਇਹ ਕੈਰੀਆਂ ਕੈਰੀਆਂ ਬਣਾ ਲੈਣੀਆਂ। ਦੇਖੋ, ਇਹ ਆਪਾਂ ਬਣਾ ਲੈਂਦੇ ਹਾਂ। ਦੇਖੋ ਜੀ, ਆਪਾਂ ਕੁਛ ਡਾਰਕ ਗ੍ਰੀਨ ਬਣਾ ਲਈਆਂ, ਇਹ 'ਚ ਆਪਾਂ ਬਲੈਕ ਦਾ ਲਾ ਲਿਆ ਥੋੜ੍ਹਾ ਜਿਹਾ ਟੱਚ ਅਤੇ ਡਾਰਕ ਬਣ ਗਈਆਂ। ਹੁਣ ਤੁਹਾਨੂੰ ਇਹਦੇ ਦੱਸਦੇ ਹਾਂ ਅਸੀਂ। ਦੇਖੋ, ਇਸ ਤਰ੍ਹਾਂ ਲੈਣਾ ਤੁਸੀਂ ਚਿੱਟਾ ਕਲਰ, ਇਸ ਤਰ੍ਹਾਂ ਬਣਾ ਦੇਣਾ। ਦੇਖੋ, ਇੱਕ ਬਰਸ਼ ਬਰਸ਼ 'ਤੇ ਦੋ ਕਲਰ ਲਾ ਕੇ ਵੀ ਬਣ ਜਾਂਦਾ, ਅਤੇ ਜਿਵੇਂ ਅਸੀਂ ਆਹ ਦੱਸਿਆ ਇਹ ਵੀ ਸੌਖਾ। ਦੇਖੋ, ਐਂ ਕਰਨਾ ਤੁਸੀਂ, ਐਂ ਵੀ ਕਰ ਸਕਦੇ। ਜੇ ਐਂ ਥੱਲੇ ਬਣਾਉਣਾ, ਜੇ ਇਸ ਤਰ੍ਹਾਂ ਗੋਲ ਬਣਾਉਣਾ, ਗੋਲ ਵੀ ਬਣਾ ਸਕਦੇ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਡੰਡੀਆਂ ਲਾਉਣੇ ਆ, ਇਹ ਦੱਸਦੇ ਹਾਂ। ਬਹੁਤ ਹੀ ਸੌਖਾ ਡਿਜ਼ਾਈਨ ਹੈ ਅਤੇ ਬਹੁਤ ਜਲਦੀ ਜਲਦੀ ਬਣਨ ਵਾਲਾ ਇਹ। ਦੇਖੋ ਤੁਸੀਂ ਇਹਨੂੰ ਇਸ ਤਰ੍ਹਾਂ ਬਣਾ ਲੈਣਾ।
ਦੇਖੋ ਇਸ ਤਰ੍ਹਾਂ। ਇਸ ਤਰ੍ਹਾਂ ਬਣਾ ਲੈਣਾ ਤੁਸੀਂ। ਦੇਖੋ, ਬਹੁਤ ਹੀ ਪਿਆਰਾ ਲੱਗਦਾ। ਸੂਟ ਬਣਾਓ ਸੂਟ 'ਤੇ ਕਿਸ ਤਰ੍ਹਾਂ ਦਾ ਅਸੀਂ ਸੂਟ ਤਿਆਰ ਕੀਤਾ, ਫਿਰ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ, ਦਿਖਾਵਾਂਗੇ ਸੂਟ। ਹੁਣ ਤੁਸੀਂ ਇਹ 'ਚ ਕਾਲੇ ਦੇ ਟੱਚ ਦੇਣੇ ਆ, ਬੂਰ ਜਿਹਾ ਬਣਾਉਣਾ, ਉਹ ਤੁਸੀਂ ਬਣਾ ਵੀ, ਜੇ ਤੁਸੀਂ ਬਣਾਉਣਾ ਹੈ ਬਣਾ ਵੀ ਸਕਦੇ ਹੋ, ਨਹੀਂ ਬਣਾਉਣਾ ਤਾਂ ਵੀ ਇਸ ਤਰ੍ਹਾਂ। ਜੇ ਇਸ ਤਰ੍ਹਾਂ ਰੱਖਣਾ ਵੀ ਸਿੰਪਲ ਹੀ ਤਾਂ ਸਿੰਪਲ ਵੀ ਰੱਖ ਸਕਦੇ ਹੋ। ਇਹ 'ਚ ਵੀ ਬਣਾਵਾਂਗੇ ਆਪਾਂ। ਦੇਖੋ, ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ। ਬਹੁਤ ਹੀ ਸੋਹਣਾ ਅਤੇ ਸੌਖਾ ਡਿਜ਼ਾਈਨ ਹੈ। ਸੂਟ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੁਹਾਨੂੰ ਅਗਲੀ ਵੀਡੀਓ 'ਚ ਵਿਖਾਵਾਂਗੇ। ਜੇ ਪੱਤੀਆਂ ਤੁਸੀਂ ਇੱਕ ਕਲਰ ਦੀਆਂ ਗੂੜੇ ਦੀਆਂ ਪਾਉਣੀਆਂ ਤਾਂ ਗੂੜੇ ਦੀਆਂ ਵੀ ਪਾ ਸਕਦੇ ਹੋ, ਜੇ ਤੁਸੀਂ ਫਿੱਕੇ ਦੀਆਂ ਹੀ ਰੱਖਣੀਆਂ ਤਾਂ ਇਸ ਗਰੀਨ ਦੀਆਂ ਵੀ ਰੱਖ ਸਕਦੇ ਹੋ। ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਿਓ। ਅਤੇ ਵੀਡੀਓ ਵੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਤੁਹਾਡੇ ਤਾਈਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਪਹੁੰਚੂਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।